ਸਤਨਾਮ ਜੀ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਨਿਤ ਧਿਆਉ ਜੀ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮ ਦਾਸ ਗੁਣ ਗਾਉ। ਸ੍ਰੀ ਅਰਜਨ ਬਿਗਨ ਕੇ ਨਾਸਕ, ਬਿਗਨ ਕੇ ਨਾਸਕ। ਸ੍ਰੀ ਗੁਰੂ ਹਰਗੋਬਿੰਦ ਸ਼ੁਭ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਏਕੰਕਾਰਾ ਸਤਿਗੁਰੂ ਜਿਹ ਪ੍ਰਸਾਦ ਸੁਖ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਚਵਰ ਤਖਤ ਛਤਰ ਦੇ ਮਾਲਕ, ਵਾਲੀਏ ਕੁਲ ਕਾਇਨਾਤ, ਮੁਜੱਸਮਾਏ ਅੰਮ੍ਰਿਤ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਗੁਰਦੁਆਰਾ ਚੁੱਲ੍ਹਾ ਸਾਹਿਬ ਬਾਬਾ ਜੱਸਾ ਸਿੰਘ ਜੀ ਵਿਖੇ
ਵਾਹਿਗੁਰੂ
ਸ਼ਾਮ ਸਮੇਂ ਦੇ ਲੜੀਵਾਰ ਇਤਿਹਾਸ ਵਿਚਾਰ ਦੀਵਾਨ ਦੇ ਅੰਦਰ ਹਾਜ਼ਰੀਨ ਹੋ ਰਹੇ ਹਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜਿਨ੍ਹਾਂ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ।
ਵਾਹਿਗੁਰੂ।
ਆਪਣੇ ਪਾਵਨ ਦਰਬਾਰ ਦੇ ਅੰਦਰ ਸਜਣ ਦਾ ਸੁਭਾਗ ਸਮਾਂ ਸਾਡੀ ਝੋਲੀ 'ਚ ਪਾ ਕੇ ਸਾਨੂੰ ਨਿਵਾਜਿਆ। ਪਿਛਲੇਰੇ ਲੰਬੇ ਸਮੇਂ ਤੋਂ ਆਪਾਂ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਭੰਗੂ ਦੁਆਰਾ ਰਚਿਤ ਗ੍ਰੰਥ
ਟੁੱਟੇ ਪੈਸੇ ਆ ਰਮੇਸ਼, ਟੁੱਟੇ ਪੈਸੇ ਹੈਗੇ ਆ? ਵੇਖਿਆ ਨੀ ਮਾੜਾ ਜਿਹਾ?
ਸ਼੍ਰੀ ਗੁਰ ਪੰਥ ਪ੍ਰਕਾਸ਼ ਦੀ ਵਿਚਾਰ ਪ੍ਰਾਰੰਭ ਕੀਤੀ ਹੋਈ ਹੈ।
ਵਾਹਿਗੁਰੂ
ਥੋੜੇ ਜਿੰਨੇ ਸਮੇਂ 'ਚ ਲੜੀ ਜੋੜ ਲਈਏ, ਕਿਉਂਕਿ ਅੱਜ ਵਿਚਾਰ ਕਰਨ ਦਾ ਸਮਾਂ ਵੀ ਆਪਣੇ ਕੋਲੇ ਥੋੜਾ ਰਿਹਾ ਰਹਿ ਗਿਆ। ਆਪ ਸੰਗਤ ਗੁਰਦਰਬਾਰ ਵਿਖੇ ਜੋ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਦੇ ਹੋ, ਇਸ ਕਰਕੇ ਸਮਾਂ ਕਈ ਵਾਰ ਇੱਧਰ ਉੱਧਰ ਹੋ ਜਾਣਾ ਸੁਭਾਵਿਕ ਹੈ।
ਵਾਹਿਗੁਰੂ ਵਾਹਿਗੁਰੂ
ਸੋ ਜਿੰਨਾ ਵੀ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਆਪਾਂ ਲੜੀ ਨੂੰ ਜੋੜ ਲਈਏ ਤੇ ਅਗਲੇਰੇ ਦੀਵਾਨ ਦੀ ਪ੍ਰਾਰੰਭਤਾ ਕਰੀਏ। ਕੱਲ੍ਹ ਦੇ ਦੀਵਾਨਾਂ 'ਚ ਆਪਾਂ ਵਾਚ ਰਹੇ ਸਾਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਕਸ਼ਮੀਰ ਦੇ ਬ੍ਰਾਹਮਣ ਪੰਡਤ ਲੋਕ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ, ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਧਰਵਾਸਾ ਦਿੱਤਾ ਤੇ ਕਿਹਾ ਕਿ ਤੁਸੀਂ ਜਾ ਕੇ ਦਿੱਲੀ ਦਰਬਾਰ ਨੂੰ ਕਹਿ ਦਿਓ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਮੁਸਲਮਾਨ ਕਰ ਲੈਣ, ਉਹਨਾਂ ਦੇ ਪਿੱਛੇ ਪਿੱਛੇ ਅਸੀਂ ਮੁਸਲਮਾਨ ਹੋ ਜਾਵਾਂਗੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਗ੍ਰਿਫਤਾਰੀ ਹੁੰਦੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਿੱਲੀ ਦਰਬਾਰ 'ਚ ਕੈਦ ਨੇ। ਕਈ ਤਰ੍ਹਾਂ ਦੇ ਵਿਚਾਰ ਚਰਚਾ ਔਰੰਗਜ਼ੇਬ ਬਾਦਸ਼ਾਹ ਨਾਲ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਹੁੰਦੀ ਹੈ। ਕਰਾਮਾਤ ਨੂੰ ਲੈ ਕੇ ਵਿਚਾਰ ਕੀਤੀ। ਸਤਿਗੁਰਾਂ ਨੇ ਕਿਹਾ, ਕਰਾਮਾਤ ਨਾਮ ਕਹਿਰ ਦਾ ਹੈ, ਇਸ ਕਰਕੇ ਅਸੀਂ ਕਰਾਮਾਤ ਨਹੀਂ ਵਿਖਾਵਾਂਗੇ।
ਵਾਹਿਗੁਰੂ
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੋਈ। ਦਸਮ ਗ੍ਰੰਥ ਦੇ ਅੰਦਰ ਬਚਿੱਤਰ ਨਾਟਕ ਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੋਹਰਾ ਉਚਾਰ ਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਬਿਆਨ ਕਰਦੇ ਆ।
ਵਾਹਿਗੁਰੂ।
ਠੀਕਰ ਫੋਰ ਦਲੀਸ ਸਿਰ ਪ੍ਰਪੁਰ ਕੀਆ ਪਿਆ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇਸ ਤਰ੍ਹਾਂ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੋ ਗਈ। ਉਹਨਾਂ ਦੀ ਥਾਂ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਸਵੇਂ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਗੱਦੀ ਉੱਤੇ ਬੈਠਦੇ ਆ। ਕੀ ਵਰਤਾਰਾ ਵਾਪਰਦਾ? ਸਤਿਗੁਰੂ ਗੁਰੂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਗੁਰਤਾ ਗੱਦੀ ਉੱਤੇ ਬਿਰਾਜਮਾਨ ਹੋਏ, ਕੀ ਕੁਝ ਵਰਤਾਰਾ ਵਾਪਰ ਰਿਹਾ, ਭਾਈ ਰਤਨ ਸਿੰਘ ਜੀ ਕੀ ਲਿਖ ਰਹੇ ਨੇ, ਉਹ ਸਾਰਾ ਵਿਚਾਰ ਜੋ ਹੈ ਅੱਜ ਦੇ ਦੀਵਾਨਾਂ 'ਚ ਆਪਾਂ ਕਰਨਾ ਹੈ। ਲੜੀ ਨੂੰ ਜੋੜਦੇ ਹੋਏ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਾਰੇ ਜਾਣੇ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਫਿਰ ਦਸਵੇਂ ਪਾਤਸ਼ਾਹ ਸੋ ਵਧਿਓ ਤੁਰਕਨ ਵੈਰ, ਚੁਗਲੀ ਖਾਈ ਪਹਾੜੀਆਂ ਗਇਓ ਚੰਗਿਆੜੋ ਫੈਲ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਥਾਂ ਤੇ ਗੁਰਤਾ ਗੱਦੀ ਉੱਤੇ ਬਿਰਾਜਮਾਨ ਹੋ ਗਏ ਤੇ ਤੁਰਕਾਂ ਨਾਲ ਕਹਿੰਦੇ ਬਹੁਤ ਸਾਰਾ ਵੈਰ ਸੀ ਜਿਹੜਾ ਉਹ ਵੱਧ ਵੱਧ ਗਿਆ। ਪਿਛਲੇਰੇ ਦੀਵਾਨ 'ਚ ਵੀ ਆਪਾਂ ਵਿਚਾਰ ਕਰਕੇ ਆਏ ਹਾਂ ਕਿ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੋਈ ਤੇ ਔਰੰਗਜ਼ੇਬ ਬਾਦਸ਼ਾਹ ਨੇ ਬੜਾ ਖੌਫ ਖਾਧਾ, ਇੱਕ ਵਾਰ ਜ਼ੁਲਮ ਨੂੰ ਰੋਕ ਦਿੱਤਾ ਗਿਆ। ਇਧਰੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠ ਗਏ ਤੇ ਬਿਲਕੁਲ ਸ਼ਾਂਤੀ ਦਾ ਮਾਹੌਲ ਸੀ, ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਖਾਲਸੇ ਨੂੰ ਪਾਤਸ਼ਾਹੀ ਦੇਣ ਵਾਸਤੇ ਖਾਲਸੇ ਦਾ ਖਾਲਸੇ ਨੂੰ ਪ੍ਰਗਟ ਕੀਤਾ, ਸੰਪੂਰਨ ਬਣਾਇਆ ਖਾਲਸੇ ਨੂੰ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਜਿਸ ਵੇਲੇ ਸਮਾਜ ਦੇ ਅੰਦਰ ਸੁਧਾਰ ਪਏ ਕਰਦੇ ਨੇ, ਗਰੀਬੜੇ ਸਿੱਖਾਂ ਨੂੰ ਪਾਤਸ਼ਾਹੀਆਂ ਦਿੰਦੇ ਪਏ ਨੇ, ਕਹਿੰਦੇ ਪਹਾੜੀ ਰਾਜਿਆਂ ਨੇ ਬੜਾ ਵੈਰ ਖਾਧਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨਾਲ। ਵਿਤਕਰੇ ਪਏ ਕਰਦੇ ਹਨ ਤੇ ਕਹਿੰਦੇ ਪਹਾੜੀਆਂ ਨੇ ਜਾ ਕੇ ਚੁਗਲੀ ਖਾਧੀ। ਹੁਣ ਦੁਬਾਰਾ ਫੇਰ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਤੇ ਚੰਗਿਆੜੇ ਵਾਂਗੂ ਕਹਿੰਦੇ ਇਹ ਗੱਲ ਫੈਲ ਗਈ, ਚਾਉ ਪਈ। ਕਾਜੀ ਮੁਗਲ ਤੁਰਕ ਸੇ ਖਾਈ, ਕਰਾਰ ਬਾਬਰ ਤੇ ਦਏ ਭੁਲਾਏ। ਫੇਰ ਕਹਿੰਦੇ ਜਿਸ ਵੇਲੇ ਦਿੱਲੀ ਦਰਬਾਰ 'ਚ ਸ਼ਿਕਾਇਤ ਪਹੁੰਚਦੀ ਹੈ, ਕਿ ਤੇ ਦਿੱਲੀ ਦਰਬਾਰ ਦੀ ਰੀਸ ਪਏ ਕਰਦੇ ਹਨ। ਸਤਿਗੁਰੂ ਜੀ ਘੋੜੇ ਤੇ ਵੀ ਸਵਾਰ ਹੁੰਦੇ ਆ, ਸਤਿਗੁਰਾਂ ਨੇ ਬਾਜ ਵੀ ਰੱਖਿਆ ਹੋਇਆ, ਸਤਿਗੁਰੂ ਜੀ ਦੀਵਾਨ ਵੀ ਸਜਾਉਂਦੇ ਆ, ਸਤਿਗੁਰੂ ਜੀ ਤਖਤ ਉੱਤੇ ਵੀ ਬੈਠਦੇ ਆ। ਇੱਥੋਂ ਤੱਕ ਕਿ ਸਤਿਗੁਰੂ ਜੀ ਆਪਣੇ ਸਿੰਘਾਂ ਸਮੇਤ ਸ਼ਿਕਾਰ ਤੇ ਵੀ ਚੜ੍ਹਦੇ ਆ, ਸ਼ਿਕਾਰ ਵੀ ਖੇਡਦੇ। ਸਾਰੇ ਇੱਕ ਬਾਦਸ਼ਾਹ ਵਾਲੇ ਠਾਠ ਬਾਠ ਬਣਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਆ ਤੇ ਚਿੱਠੀ ਲਿਖੀ ਕਿ ਆਉਣ ਵਾਲੇ ਸਮੇਂ 'ਚ ਇਹ ਤੁਹਾਡੇ ਤਖਤ ਨੂੰ ਖਤਰਾ ਪੈਦਾ ਕਰਨਗੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਜਦੋਂ ਇਸ ਤਰ੍ਹਾਂ ਦੀਆਂ ਪਹਾੜੀ ਰਾਜਿਆਂ ਨੇ ਚਿੱਠੀਆਂ ਲਿਖੀਆਂ ਤੇ ਔਰੰਗਜ਼ੇਬ ਬਾਦਸ਼ਾਹ ਦਾ ਕਹਿੰਦੇ ਜਿਹੜਾ ਦਰਬਾਰ ਹੈ, ਭਾਵ ਕਹਿ ਲਓ ਕਿ ਜਿਹੜੀਆਂ ਗੱਲਾਂ ਬਾਬਰ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨਾਲ ਕੀਤੀਆਂ ਸਨ, ਉਹ ਸਾਰੇ ਕੌਲ ਤੇ ਕਰਾਰ ਜਿਹੜੇ ਨੇ ਹੁਣ ਦਿੱਲੀ ਦਰਬਾਰ ਭੁੱਲ ਗਿਆ ਹੈ। ਹਿੰਦੂ ਨਾ ਹਿੰਦ ਕਬ ਦਈ ਕਹਾਵੈ, ਦਈ ਪੈਗੰਬਰਨ ਆਪ ਬਣਾਵੈ। ਕਹਿੰਦੇ ਹੁਣ ਇਹ ਧਰਮ ਦਾ ਮਸਲਾ ਖੜਾ ਹੋ ਗਿਆ, ਚੁਗਲੀ ਖਾਧੀ ਹੈ ਦਿੱਲੀ ਦਰਬਾਰ 'ਚ ਜਾ ਕੇ। ਗੁਰੂ ਗੋਬਿੰਦ ਸਿੰਘ ਸੁਣ ਗੁੱਸਾ ਆਇਆ, ਤੁਰਕ ਨਾਸ ਹਿਤ ਪੰਥ ਬਣਾਇਆ। ਕਹਿੰਦੇ ਫਿਰ ਕਹਿੰਦੇ ਤੁਰਕਾਂ ਦਾ ਨਾਸ਼ ਕਰਨ ਵਾਸਤੇ ਜਿਸ ਵੇਲੇ ਵਧੀਕੀਆਂ ਸ਼ੁਰੂ ਹੋ ਗਈਆਂ ਅਨੰਦਪੁਰ ਸਾਹਿਬ ਦੇ ਨਾਲ ਦਿੱਲੀ ਦਰਬਾਰ ਦੀਆਂ, ਤੇ ਫਿਰ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤੁਰਕਾਂ ਦਾ ਨਾਸ਼ ਕਰਨ ਹਿੱਤ ਪੰਥ ਨੂੰ ਬਣਾਉਣਾ ਕੀਤਾ। ਪੁੱਤਰ ਚਾਰੇ ਦਏ ਅਖਾਈ, ਪੰਥ ਖਾਤਰ ਨਿਧ ਅੰਸ਼ ਗਵਾਈ। ਕਹਿੰਦੇ ਆਪਣਾ ਸਾਰਾ ਸਰਬੰਸ ਪੰਥ ਤੋਂ ਕੁਰਬਾਨ ਕਰ ਦਿੱਤਾ। ਐਸਾ ਪੰਥ ਸਤਿਗੁਰਾਂ ਨੇ ਸਾਜਿਆ ਕਿ ਆਪਣੇ ਪੁੱਤਰਾਂ ਤੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ, ਖਾਲਸੇ ਨੂੰ ਪਿਆਰ ਕੀਤਾ। ਦੋਹਰਾ ਤਬ ਮਾਲੀ ਹਮ ਪੁੱਛਿਓ ਕਿਮ ਬੰਸ ਅੰਸ ਰਖੇ ਨ ਦੋਇ। ਕਹਿੰਦੇ ਫਿਰ ਮਾਲੀ ਨੇ, ਕੈਪਟਨ ਮਾਲੀ ਲਿਖਿਆ ਇੱਥੇ ਕੈਪਟਨ ਮਰਰੇ ਨੂੰ, ਜਿਹਦੇ ਜਿੱਥੋਂ ਆਪਾਂ ਵਿਚਾਰ ਪ੍ਰਾਰੰਭ ਕੀਤੀ ਹੈ, ਇਸ ਗ੍ਰੰਥ ਦੀ ਸ਼ੁਰੂਆਤ ਕੀਤੀ ਸੀ। ਉਹ ਅੰਗਰੇਜ਼ ਅਫਸਰ ਜਿਹਦੇ ਕੋਲ ਰਤਨ ਸਿੰਘ ਜੀ ਇਸ ਵੇਲੇ ਇਹ ਸਾਰਾ ਇਤਿਹਾਸ ਲਿਖਵਾਉਂਦੇ ਪਏ ਨੇ, ਉਹ ਮਾਲੀ ਜਿਹੜਾ ਨਾਮ ਹੈ ਇਹ ਕੈਪਟਨ ਮਰਰੇ ਦਾ ਨਾਮ ਹੈ। ਜਦੋਂ ਵੀ ਇਸ ਗ੍ਰੰਥ 'ਚ ਮਾਲੀ ਨਾਮ ਆਏਗਾ, ਕੈਪਟਨ ਮਰਰੇ ਦਾ ਨਾਮ ਆਏਗਾ। ਸੋ ਉਸ ਕੈਪਟਨ ਮਰਰੇ ਨੂੰ ਕਹਿੰਦੇ ਜਿਸ ਵੇਲੇ ਦੱਸਣਾ ਕੀਤਾ, ਫਿਰ ਕੈਪਟਨ ਮਰਰੇ ਨੇ ਭਾਈ ਰਤਨ ਸਿੰਘ ਜੀ ਨੂੰ ਸਵਾਲ ਕੀਤਾ, ਕਿਮ ਬੰਸ ਅੰਸ ਰੱਖੇ ਨਾ ਦੋਏ? ਕੀ ਸਤਿਗੁਰੂ ਜੀ ਨੇ ਅੰਸ਼ ਤੇ ਬੰਸ ਦੋਵੇਂ ਚੀਜ਼ਾਂ ਨਹੀਂ ਰੱਖੀਆਂ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਫਿਰ ਉੱਤਰ ਦੇ ਰਹੇ ਨੇ ਭਾਈ ਰਤਨ ਸਿੰਘ ਜੀ, ਅੰਸ਼ ਹੋਏ ਫਿਰ ਬੰਸ ਪਰ ਉਤਨੋ ਹੇਤ ਨਾ ਹੋਏ। ਪਰ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਅੰਸ਼ ਨਹੀਂ ਰੱਖੀ, ਆਪਣੀ ਬੰਸ ਨੂੰ ਅੰਸ਼ ਤੋਂ ਵੱਧ ਪਿਆਰ ਕੀਤਾ। ਚੌਪਈ ਦੁਤਾਤਰੈ ਗੋਰਖ ਸਿੱਧ, ਪੰਥ ਰਖਾ ਉਨ ਕਰੀ ਨਾ ਬਿੰਦ। ਹੁਣ ਵੱਡੇ ਵੱਡੇ ਜਿਹੜੇ ਰਿਸ਼ੀ ਮੁਨੀ ਹੋਏ ਉਹਨਾਂ ਦੀ ਉਦਾਹਰਨ ਦਿੰਦੇ ਪਏ ਨੇ ਭਾਈ ਰਤਨ ਸਿੰਘ ਜੀ। ਦੁਤਾਤਰੈ ਇੱਕ ਅਵਤਾਰ ਹੋਇਆ।
ਅਤਰ ਪੁੱਤਰ ਜੋ ਅਨਸੂਇਆ ਦੇ ਉਦਰ ਤੋਂ ਹੋਇਆ, ਦੱਤ ਦੀ ਚੌਵੀ ਅਵਤਾਰਾਂ ਵਿੱਚ ਗਿਣਤੀ ਕੀਤੀ ਜਾਂਦੀ ਹੈ। ਇੱਕ ਦੱਤ ਅਵਤਾਰ ਹੋਇਆ, ਕਹਿ ਲਓ ਨਿਰੰਕਾਰ ਦੇ ਜਿਹੜੇ ਚੌਵੀ ਅਵਤਾਰ, ਉਹਨਾਂ ਵਿੱਚੋਂ ਇੱਕ ਦੱਤ ਅਵਤਾਰ। ਦੱਤ ਅਵਤਾਰ ਨੇ ਵੀ ਔਰ ਕਹਿੰਦੇ ਗੋਰਖ ਨੇ ਵੀ। ਗੋਰਖ ਜਿਹੜਾ ਸਿੱਧਾਂ ਦਾ ਬਹੁਤ ਵੱਡਾ ਜੋਗੀ ਹੋਇਆ, ਇਹਦਾ ਗੋਰਖਪੁਰ ਦੇ ਅੰਦਰ ਜਨਮ ਹੋਇਆ ਸੀ, ਪਰ ਕਹਿੰਦੇ ਬਹੁਤ ਸਾਰੀਆਂ ਸ਼ਕਤੀਆਂ ਦਾ ਇਹ ਮਾਲਕ ਬਣਿਆ ਤੇ ਜੋਗੀਆਂ ਦੇ ਬਾਰਾਂ ਪੰਥਾਂ ਵਿੱਚੋਂ ਇੱਕ ਪੰਥ ਜਿਹੜੇ ਕੰਨ ਪਾਟੇ ਅਖਵਾਉਂਦੇ ਆਪਦੇ ਆਪ ਨੂੰ, ਕੰਨਾਂ ਵਿੱਚ ਮੁੰਦਰਾਂ ਪਾਉਂਦੇ ਆ, ਉਹ ਵਾਲਾ ਪੰਥ ਵੀ ਇਸ ਗੋਰਖਨਾਥ ਨੇ ਸ਼ੁਰੂ ਕੀਤਾ। ਐਡੀ ਵੱਡੀ ਉਪਾਧੀ ਤੇ ਪਹੁੰਚ ਕੇ ਕਹਿੰਦੇ ਅੰਸ਼ ਉਹਨਾਂ ਨੇ ਵੀ ਆਪਣਾ ਨਹੀਂ ਰੱਖੀ। ਮੁਹੰਮਦ ਨੇ ਵੀ ਅੰਸ਼ ਗਵਾਈ, ਉਤਮ ਬੰਸ ਉਨ ਰਖਿਓ ਵਧਾਈ। ਕਹਿੰਦੇ ਹਜ਼ਰਤ ਮੁਹੰਮਦ ਸਾਹਿਬ ਨੇ ਵੀ ਆਪਣੀ ਅੰਸ਼ ਨਹੀਂ ਰੱਖੀ। ਮਰੀ ਕਹੇ ਕਿਮ ਤੁਰਕ ਦਇਓ ਦੋਸ, ਐਮ ਕਰ ਕਰੀ ਥੀ ਸਤਿਗੁਰ ਹੋਸ। ਫਿਰ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਬਤ ਕੈਪਟਨ ਮਰਰੇ ਕਹਿ ਰਹੇ ਨੇ ਕਿ ਇਹ ਕਿਵੇਂ ਹੋ ਸਕਦਾ, ਕਿਵੇਂ ਐਮ ਕਰ ਕਰੀ ਥੀ ਸਤਿਗੁਰ ਹੋਸ਼, ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੀ ਅੰਸ਼ ਨਹੀਂ ਰੱਖੀ। ਸੋ ਹਮ ਮਾਲੀ ਉੱਤਰ ਦਇਓ, ਖੂਨ ਸਜਾਦਨ ਸੋ ਦਿਰ ਲਾਇ। ਕਹਿੰਦੇ ਫਿਰ ਉੱਤਰ ਦਿੱਤਾ ਭਾਈ ਰਤਨ ਸਿੰਘ ਜੀ ਨੇ ਕਿ ਪਾਪ ਦਾ ਘੜਾ ਭਰਨ ਵਾਸਤੇ, ਕਿਉਂਕਿ ਜਿੰਨੀ ਦੇਰ ਤੱਕ ਪਾਪੀ ਦੇ ਪਾਪ ਦਾ ਘੜਾ ਨਹੀਂ ਭਰਦਾ, ਉਨੀ ਦੇਰ ਤੱਕ ਪਾਪੀ ਦਾ ਅੰਤ ਨਹੀਂ ਹੋ ਸਕਦਾ। ਜਿੰਨੀ ਦੇਰ ਤੱਕ ਅਤਿਆਚਾਰਾਂ ਦਾ ਘੜਾ ਨਹੀਂ ਭਰਦਾ, ਉਨੀ ਦੇਰ ਤੱਕ ਅਤਿਆਚਾਰੀ ਪੁਰਸ਼ ਦਾ ਅੰਤ ਨਹੀਂ ਹੁੰਦਾ। ਇਸ ਕਰਕੇ ਉਹਦੇ ਪਾਪਾਂ ਦਾ ਘੜਾ ਭਰ ਜਾਵੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਵੀ ਆਪਣਾ ਸਿਰ ਇਸ ਦਿੱਲੀ ਦਰਬਾਰ ਦੇ ਸਿਰ ਲਾਇਆ ਤੇ ਇਸ ਤੋਂ ਉਪਰੰਤ ਕਿੰਨੇ ਸਾਰੇ ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਇਹ ਸਾਰੇ ਜੋ ਪਾਪ ਕਰਮ ਕੀਤੇ ਮੁਗਲੀਆ ਦਰਬਾਰ ਨੇ, ਇਹਦਾ ਖਮਿਆਜਾ ਕੀ ਭੁਗਤਣਾ ਪਿਆ ਵੀ ਦਿੱਲੀ ਦੇ ਅੰਦਰੋਂ ਇਹਨਾਂ ਦੀ ਸਲਤਨਤ ਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਤੀਰ ਦੇ ਨਾਲ ਜੜ ਪੁੱਟ ਕੇ ਅੰਤ ਕਰ ਦਿੱਤਾ। ਇਸ ਤਰ੍ਹਾਂ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੀ ਅੰਸ਼ ਵੰਸ਼ ਨਹੀਂ ਰੱਖੀ, ਬਲਕਿ ਸਾਰੇ ਜਿਹੜੇ ਖੂਨ ਦੀ ਸਜ਼ਾ ਸੀ ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਨੂੰ ਦਿੱਤੀ। ਤੁਰਕਣ ਕਉ ਗੁਰ ਚਾਹਤ ਗਾਰਨ, ਅਯੋ ਦੋਸ਼ ਸਿਰ ਉਤ ਇਤ ਤਾਰਨ। ਕਹਿੰਦੇ ਤੁਰਕਾਂ ਨੂੰ ਗਾਰਨਾ ਚਾਹੁੰਦੇ, ਭਾਵ ਖਤਮ ਕਰਨਾ ਚਾਹੁੰਦੇ ਸਨ, ਇਸ ਕਰਕੇ ਬੇਅੰਤ ਸਿਰ ਲਾਉਣੇ ਪਏ ਦਿੱਲੀ ਦਰਬਾਰ ਦੇ ਸਿਰ। ਰਚਨਾ ਰਚੀ ਪੰਥ ਇਤ ਕਾਰਨ, ਸਿੱਖ ਉਬਾਰਨ ਦੁਸ਼ਟ ਸੰਘਾਰਨ। ਕਹਿੰਦੇ ਦੁਸ਼ਟਾਂ ਦਾ ਸੰਘਾਰ ਕਰਨ ਵਾਸਤੇ ਤੇ ਸਿੱਖਾਂ ਨੂੰ ਉਬਾਰਨ ਵਾਸਤੇ ਕਹਿੰਦੇ ਨਿਰੰਕਾਰ ਨੇ ਆਪ ਇਸ ਪੰਥ ਦੀ ਸਥਾਪਨਾ ਕੀਤੀ। ਦੇ ਆਪ ਹੀ ਤੁਰਕ ਸਿਰ ਲਾਈ, ਚਾਹਤ ਆਪਣੋ ਪੰਥ ਵਧਾਈ। ਕਹਿੰਦੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਦੇਹ ਵੀ ਦਿੱਲੀ ਦਰਬਾਰ ਦੇ ਅੰਦਰ ਜਿੱਥੇ ਸੰਸਕਾਰ ਹੋਇਆ ਰਕਾਬਗੰਜ ਸਾਹਿਬ, ਭਾਈ ਲੱਖੀ ਸ਼ਾਹ ਵਣਜਾਰੇ ਦਾ ਉਹ ਘਰ ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਧੜ ਦਾ ਸੰਸਕਾਰ ਹੋਇਆ। ਇਹ ਧੜ ਵੀ ਕਹਿੰਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਦਿੱਲੀ ਦਰਬਾਰ ਸਿਰ ਲਾਈ। ਅਕੈ ਬੰਸ ਕੈ ਅੰਸ ਹੀ ਹੋਏ, ਰਾਮ ਕ੍ਰਿਸ਼ਨ ਪੀ ਕਰੈ ਨ ਦੋਇ। ਕਹਿੰਦੇ ਰਾਮ ਤੇ ਕ੍ਰਿਸ਼ਨ ਨੇ ਵੀ ਆਪਣੀ ਅੰਸ ਬੰਸ ਨੂੰ ਪ੍ਰਫੁੱਲਤ ਨਹੀਂ ਕੀਤਾ। ਦੋਹਰਾ। ਸ਼੍ਰੀ ਰਾਮ ਕ੍ਰਿਸ਼ਨ ਸੁਤ ਨਿਜ ਰਖੇ, ਦਇਓ ਰਾਜ ਕਨ ਪ੍ਰੀਤਾ। ਪਰ ਕਹਿੰਦੇ ਜਿਹੜੀ ਰੀਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਚਲਾਈ, ਉਹਦੇ ਅੰਦਰ ਕਹਿੰਦੇ ਰਾਮ ਤੇ ਕ੍ਰਿਸ਼ਨ ਦੇ ਅਵਤਾਰ ਤੋਂ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਅੱਗੇ ਨਿਕਲ ਗਏ। ਆਪਦੇ ਰਾਜ ਭਾਗ ਦੀ ਪ੍ਰੀਤ ਦੀ ਖਾਤਰ ਕਹਿੰਦੇ ਉਹਨਾਂ ਨੇ ਆਪਣੀ ਅੰਸ਼ ਵੰਸ਼ ਨੂੰ ਬਚਾ ਲਿਆ। ਸ਼੍ਰੀ ਸਤਿਗੁਰ ਸਿੱਖਣ ਦਇਓ ਅਧਿਕ ਭਈ ਯੋ ਰੀਤ। ਇੱਕ ਕਹਿੰਦੇ ਵੱਖਰੀ ਰੀਤ ਚਲਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ, ਆਪਣਾ ਰਾਜ ਸਿੰਘਾਸਨ ਆਪਣੇ ਪੁੱਤਰਾਂ ਨੂੰ ਨਹੀਂ ਦਿੱਤਾ। ਇਹ ਗੁਰੂ ਨਾਨਕ ਦੇ ਘਰ ਦੀ ਰੀਤ ਹੈ ਕਿ ਇੱਥੇ ਕੋਈ ਵੀ ਗੱਦੀ ਹੈ ਜਿਹੜੀ ਉਹ ਪਿਤਾ ਪੁਰਖੀ ਨਹੀਂ ਹੈ। ਇੱਥੇ ਜਿਹੜਾ ਕੋਈ ਸੇਵਾ ਭਾਵਨਾ ਕਰਦਾ, ਜਿਹੜਾ ਕੋਈ ਆਪਣੇ ਆਪ ਨੂੰ ਉਸ ਅਕੀਦੇ ਵਿੱਚ ਢਾਲ ਲੈਂਦਾ, ਨਿਰੰਕਾਰ ਦੇ ਘਰ ਦੀ ਉਹਦੇ ਉੱਤੇ ਬਖਸ਼ਿਸ਼ ਵਰਤਦੀ ਹੈ। ਗੁਰੂ ਘਰ ਦੀ ਜਿਹੜੀ ਗੱਦੀ ਹੈ ਇਹ ਕਿਸੇ ਦੀ ਜੰਗੀਰ ਨਹੀਂ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ। ਭਾਈ ਲਹਿਣਾ ਜਿਹਨੇ ਆਪਦੇ ਆਪ ਨੂੰ ਉਸ ਅਕੀਦੇ ਵਿੱਚ ਉਸ ਸਿਧਾਂਤ ਅਨੁਸਾਰ ਢਾਲਿਆ ਜਿਹੋ ਜਿਹੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਮਨੁੱਖ ਦੀ ਘਾੜਤ ਘੜਨਾ ਚਾਹੁੰਦੇ ਸਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਪ੍ਰੀਖਿਆਵਾਂ ਲਈਆਂ, ਉਹਨਾਂ ਪ੍ਰੀਖਿਆਵਾਂ ਨੂੰ ਪਾਸ ਕੀਤਾ ਭਾਈ ਲਹਿਣੇ ਨੇ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਅਕੀਦੇ ਵਿੱਚ ਆਪਣੇ ਆਪ ਨੂੰ ਪੂਰਨ ਤੌਰ ਤੇ ਪਹਿਲਾਂ ਢਾਲਿਆ। ਬਜ਼ੁਰਗੀ ਦੀ ਅਵਸਥਾ ਵਿੱਚ ਬਾਰਾਂ ਸਾਲ ਪਾਣੀ ਢੋ ਕੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਦੀ ਸੇਵਾ ਕੀਤੀ ਇਸ਼ਨਾਨ ਦੀ। ਹੋਰ ਕਿੰਨੀਆਂ ਗੁਰਦਰਬਾਰ 'ਚ ਸੇਵਾਵਾਂ ਕੀਤੀਆਂ। ਬੇਸ਼ੱਕ ਤੀਸਰੇ ਪਾਤਸ਼ਾਹ ਮਹਾਰਾਜ ਜੀਆਂ ਤੋਂ ਬਾਅਦ ਚੌਥੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਰਾਮਦਾਸ ਜੀ, ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਵਰਤੀ ਰਹਿਮਤ ਹੋਈ, ਉਸ ਤੋਂ ਬਾਅਦ ਫਿਰ ਸੋਢੀਆਂ ਦੇ ਘਰ ਵਿੱਚ ਗੱਦੀ ਰਹੀ, ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਦੋ ਵਾਰ ਗੱਦੀ ਦਿੱਤੀ ਹੈ, ਇੱਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਤੇ ਇੱਕ ਪੰਥ ਨੂੰ। ਪੰਥ ਦੇ ਵਿੱਚ ਕੀ? ਪੰਜ ਪਿਆਰੇ। ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਛੱਡ ਰਹੇ ਨੇ, ਉਸ ਵੇਲੇ ਆਪਣੇ ਸਾਰੀ ਪੁਸ਼ਾਕ ਉਤਾਰ ਕੇ ਖਾਲਸੇ ਨੂੰ ਪਹਿਨਾਈ। ਪੰਜ ਸਿੰਘਾਂ ਨੂੰ ਜਿਸ ਵੇਲੇ ਅੰਮ੍ਰਿਤ ਛਕਾਇਆ, ਬਾਅਦ ਵਿੱਚ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਅੰਮ੍ਰਿਤ ਦੀ ਜਾਚਨਾ ਕੀਤੀ। ਉਹਨਾਂ ਪੰਜਾਂ ਦੇ ਕੋਲੋਂ ਬੇਨਤੀ ਕਰਕੇ ਅੰਮ੍ਰਿਤ ਲਿਆ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ। ਇੱਥੇ ਸਮਾਂ ਵੀ ਆਪਣੇ ਕੋਲੇ ਥੋੜਾ ਜਿਹਾ ਵੀ, ਮੈਂ ਬੇਨਤੀ ਕਰਦੇ ਹਾਂ, ਸਾਡੇ ਵਿੱਚ ਅਕਸਰ ਜਦੋਂ ਕਿਸੇ ਨੂੰ ਕਹੀਦਾ ਨਾ ਵੀ ਤੁਸੀਂ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਅੰਮ੍ਰਿਤਧਾਰੀ ਨਹੀਂ ਤੁਸੀਂ ਬਣੇ, ਤੇ ਬਹੁਤ ਤਾਦਾਦ ਵਿੱਚ ਲੋਕਾਂ ਦਾ ਇਹ ਜਵਾਬ ਹੁੰਦਾ ਕਿ ਅਸੀਂ ਗੁਰਦਰਬਾਰ 'ਚ ਵੀ ਆਉਣੇ ਆ, ਬਾਣੀ ਵੀ ਪੜ੍ਹਦੇ ਆ, ਸਾਡੀ ਰਹਿਤ ਬਹਿਤ ਵੀ ਪੂਰੀ ਹੈ। ਪਰ ਚੇਤੇ 'ਚ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗੀ ਰਹਿਤ ਬਹਿਤ ਸਾਡੀ ਨਹੀਂ ਹੋ ਸਕਦੀ। ਜੇ ਉਹਨਾਂ ਨੂੰ ਵੀ ਅੰਮ੍ਰਿਤ ਛਕਣ ਦੀ ਲੋੜ ਪੈ ਗਈ ਤੇ ਫਿਰ ਅਸੀਂ ਮੁਆਫ ਕਰਨਾ, ਅਸੀਂ ਕਿਸ ਬਾਗ ਦੀ ਮੂਲੀ ਹਾਂ। ਜੇ ਉਹਨਾਂ ਵਾਸਤੇ ਅੰਮ੍ਰਿਤ ਛਕਣਾ ਜ਼ਰੂਰੀ ਸੀ, ਉਹਨਾਂ ਨੇ ਖੰਡੇ ਬਾਟੇ ਦੀ ਪੌਲ ਛਕੀ, ਫਿਰ ਸਾਡੇ ਵਾਸਤੇ ਵੀ ਇਹ ਲਾਜ਼ਮੀ ਹੋ ਜਾਂਦਾ ਕਿ ਜੇ ਅਸੀਂ ਆਪਦੇ ਆਪ ਨੂੰ ਸਿੱਖ ਅਖਵਾਉਣੇ ਆ, ਜੇ ਅਸੀਂ ਆਪਦੇ ਆਪ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪੁੱਤਰ ਅਖਵਾਉਣੇ ਆ, ਤੇ ਫਿਰ ਸਾਨੂੰ ਉਹਨਾਂ ਵਰਗਾ ਬਣਨਾ ਪਏਗਾ। ਜੇ ਉਹ ਅੰਮ੍ਰਿਤ ਛਕ ਰਹੇ ਨੇ, ਫਿਰ ਸਾਡੇ ਵਾਸਤੇ ਵੀ ਅੰਮ੍ਰਿਤ ਛਕਣਾ ਜ਼ਰੂਰੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ। ਇਸ ਤਰ੍ਹਾਂ ਕਹਿੰਦੇ ਗੁਰੂ ਨਾਨਕ ਦੇ ਘਰ 'ਚ ਇੱਕ ਵੱਖਰੀ ਰੀਤ ਚੱਲੀ ਕਿ ਇੱਥੇ ਜੋ ਗੁਰਗੱਦੀ ਸੀ, ਜਿਵੇਂ ਰਾਮ ਤੋਂ ਬਾਅਦ ਉਹਦੇ ਪੁੱਤਰ ਗੁਰਤਾ ਗੱਦੀ ਉੱਤੇ ਬੈਠੇ, ਉਹਨਾਂ ਦੇ ਰਾਜ ਸਿੰਘਾਸਨ ਤੇ ਬੈਠੇ, ਕ੍ਰਿਸ਼ਨ ਤੋਂ ਬਾਅਦ ਉਹਦਾ ਪੁੱਤਰ ਅੱਗੇ ਰਾਜਾ ਬਣਿਆ, ਪਰ ਇਸ ਘਰ ਵਿੱਚ ਇਹ ਰੀਤ ਨਹੀਂ ਚੱਲੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਪਾਤਸ਼ਾਹੀ ਦੇ ਕੇ ਨਿਵਾਜਿਆ। ਇੱਥੋਂ ਤੱਕ ਕਿ ਦਸਵੇਂ ਜਾਮੇ ਤੱਕ ਪਹੁੰਚਦਿਆਂ ਪਹੁੰਚਦਿਆਂ ਜਿਸ ਖਾਲਸੇ ਦੀ ਸਿਰਜਣਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਰਨਾ ਚਾਹੁੰਦੇ ਸਨ, ਦਸਵੇਂ ਜਾਮੇ ਵਿੱਚ ਆ ਕੇ ਉਸ ਨੂੰ ਸੰਪੂਰਨ ਕੀਤਾ। ਆਪਾਂ ਕਹਿ ਜ਼ਰੂਰ ਦਿੰਦੇ ਹਾਂ ਵੀ ਖਾਲਸਾ ਸਾਜਣਾ ਦਿਵਸ, ਪਰ ਖਾਲਸਾ ਸਾਜਣਾ ਦਿਵਸ ਨਹੀਂ, ਖਾਲਸਾ ਸੰਪੂਰਨਤਾ ਦਿਵਸ ਹੁੰਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੋ ਮਨੁੱਖ ਦੀ ਘਾੜਤ ਘੜਨੀ ਸੀ, ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤੱਕ ਦੋ ਸੌ ਉਨਤਾਲੀ ਸਾਲ ਦਾ ਲੰਮਾ ਸਮਾਂ ਲਾ ਕੇ ਇੱਕ ਮਨੁੱਖ ਦੀ ਘਾੜਤ ਘੜੀ ਤੇ ਉਹ ਫਿਰ ਖਾਲਸਾ ਬਣਿਆ। ਜਿਹੜਾ ਸਵਾ ਜਿਹੜਾ ਸਬਕ ਪੰਜਵੇਂ ਜਾਮੇ 'ਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਸਿਖਾਇਆ, ਉਹ ਨੌਵੇਂ ਜਾਮੇ 'ਚ ਜਾ ਕੇ ਸਿੱਖਾਂ ਨੇ ਪ੍ਰੀਖਿਆ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਤੋਂ ਪਹਿਲਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕਿਉਂਕਿ ਜਿਸ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ, ਉਸ ਵੇਲੇ ਸਿੱਖਾਂ ਦੀ ਸ਼ਹਾਦਤ ਨਹੀਂ ਹੋਈ। ਤੇ ਜਦੋਂ ਦੇਖੋਗੇ ਇਸ ਸ਼ਹੀਦੀ ਦੇ ਸਿਧਾਂਤ ਨੂੰ, ਤੇ ਉਦੋਂ ਇਹ ਮਹਿਸੂਸ ਹੋਏਗਾ ਜਿਸ ਵੇਲੇ ਚਾਂਦਨੀ ਚੌਂਕ 'ਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਸਿੱਖ ਸ਼ਹੀਦ ਹੋ ਰਹੇ ਨੇ, ਤੇ ਉਹ ਇਸ ਗੱਲ ਦਾ ਜਵਾਬ ਦੇ ਰਹੇ ਹੋਣ ਕਿ ਜੋ ਸਬਕ ਤੁਸੀਂ ਸਾਨੂੰ ਪੰਜਵੇਂ ਜਾਮੇ 'ਚ ਸਿਖਾ ਕੇ ਗਏ ਸੀ, ਕਿਉਂਕਿ ਜਿਸ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹਾਦਤ ਦਾ ਜਾਮ ਪੀਣ ਵਾਸਤੇ ਗਏ, ਉਦੋਂ ਵੀ ਸਿੱਖ ਨਾਲ ਗਏ ਸਨ, ਪਰ ਉਹਨਾਂ ਸਿੱਖਾਂ ਵਿੱਚੋਂ ਕਿਸੇ ਦੀ ਵੀ ਸ਼ਹਾਦਤ ਨਹੀਂ ਹੋਈ।
ਪਰ ਉਸ ਵੇਲੇ ਜਿਹੜਾ ਸਤਿਗੁਰਾਂ ਨੇ ਸਬਕ ਸਿਖਾਇਆ, ਉਹ ਦਸਵੇਂ ਨੌਵੇਂ ਜਾਮੇ ਵਿੱਚ ਜਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਸਾਹਮਣੇ ਸਿੱਖਾਂ ਨੇ ਉਸ ਸਬਕ ਨੂੰ ਦੁਹਰਾਇਆ ਕਿ ਸਤਿਗੁਰੂ ਜੀ, ਤੁਸੀਂ ਸਾਨੂੰ ਜੋ ਸਿਖਾ ਕੇ ਗਏ ਸੀ, ਅਸੀਂ ਉਹਦੇ ਉੱਤੇ ਅੱਜ ਪੂਰਨ ਹੋ ਗਏ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਫਿਰ ਦਸਵੇਂ ਜਾਮੇ 'ਚ ਜਿਸ ਵੇਲੇ ਗੁਰਗੱਦੀ ਉੱਤੇ ਬੈਠਦੇ ਆ, ਉਦੋਂ ਫਿਰ ਉਸ ਸਿੱਖ ਨੂੰ ਸੰਪੂਰਨ ਖਾਲਸਾ ਬਣਾ ਦਿੰਦੇ। ਸਿੱਖ ਤੋਂ ਖਾਲਸੇ ਤੱਕ ਦਾ ਬਹੁਤ ਵੱਡਾ ਸਫ਼ਰ ਹੈ। ਇਸ ਵਕਤ ਅਸੀਂ ਜੋ ਹਾਂ ਕੇਵਲ ਸਿੱਖੀ ਦੀ ਇੱਕ ਕਲਾਸ ਵਿੱਚ ਹਾਂ, ਪਰ ਸਿੱਖ ਤੋਂ ਖਾਲਸਾ ਕਿਵੇਂ ਬਣਨਾ, ਉਹ ਸਿੱਖ ਬਣ ਕੇ ਸਿੱਖਿਆ ਜਾਂਦਾ ਹੈ। ਤੇ ਜਿਸ ਵੇਲੇ, ਕਿਉਂਕਿ ਖਾਲਸੇ ਦਾ ਅਰਥ ਹੈ ਸ਼ੁੱਧ, ਜਿਹਦਾ ਸੰਬੰਧ ਸਿੱਧਾ, ਕਿਉਂਕਿ ਖਾਲਸ ਜ਼ਮੀਨ ਹੁੰਦੀ ਹੈ ਨਾ, ਜ਼ਮੀਨ ਦੇ ਇੱਕ ਟੁਕੜੇ ਨੂੰ ਕਿਹਾ ਜਾਂਦਾ ਖਾਲਸ, ਜਿਹਦਾ ਸੰਬੰਧ ਸਿੱਧਾ ਰਾਜ ਨਾਲ ਹੁੰਦਾ, ਰਾਜੇ ਨਾਲ ਹੁੰਦਾ। ਜਿਵੇਂ ਆ ਕੋਟਕਪੂਰਾ ਵੀ ਇੱਕ ਰਿਆਸਤ ਹੈ, ਫਰੀਦਕੋਟ ਵੀ ਇੱਕ ਰਿਆਸਤ ਹੈ। ਸੌਖਾ ਸਮਝਣਾ ਹੋਵੇ ਵੀ ਉਹ ਵਾਲੀ ਜ਼ਮੀਨ ਜਿਸ ਜ਼ਮੀਨ ਦੇ ਵਿੱਚ ਰਾਜੇ ਦੇ ਪਰਿਵਾਰ ਵਾਸਤੇ ਅਨਾਜ ਉਗਾਇਆ ਜਾਂਦਾ, ਕਿਉਂਕਿ ਫਸਲ ਤਾਂ ਸਾਰੀ ਰਾਜ ਦਰਬਾਰ ਦੇ ਅਧੀਨ ਹੀ ਹੁੰਦੀ ਹੈ ਸਾਰੀ, ਪਰ ਕਿਸਾਨ ਖੇਤੀ ਕਰਦੇ ਆ, ਫਿਰ ਉਸ ਫਸਲ ਨੂੰ ਵੇਚਦੇ ਆ, ਪਰ ਉਹ ਫਸਲ ਦਾ ਟੁਕੜਾ ਜਿਹਦੇ ਵਿੱਚ ਰਾਜੇ ਦੇ ਪਰਿਵਾਰ ਵਾਸਤੇ ਅਨਾਜ ਉਗਾਇਆ ਜਾਂਦਾ, ਜਿਹਦਾ ਸੰਬੰਧ ਸਿੱਧਾ ਰਾਜੇ ਨਾਲ ਹੈ, ਜ਼ਮੀਨ ਕੱਟੀ, ਅਨਾਜ ਆਇਆ, ਉਹ ਸਿੱਧਾ ਰਾਜ ਮਹਿਲ 'ਚ ਜਾਏਗਾ, ਰਸਤੇ ਵਿੱਚ ਕੋਈ ਵੀ ਵਿਚੋਲਾ ਨਹੀਂ ਹੈ। ਇਸੇ ਤਰ੍ਹਾਂ ਜਿਹਦਾ ਸੰਬੰਧ ਸਿੱਧਾ ਨਿਰੰਕਾਰ ਨਾਲ ਹੈ, ਉਹ ਖਾਲਸਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਣਾਇਆ। ਇਸ ਤਰ੍ਹਾਂ ਕਹਿੰਦੇ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਕ ਵੱਖਰੀ ਰੀਤ ਚਲਾਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਖਾਲਸੇ ਨੂੰ ਪਾਤਸ਼ਾਹੀ ਦੇ ਕੇ ਨਿਵਾਜਣਾ ਕੀਤਾ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਪੰਥ ਸਾਜਦੇ ਨੇ। ਜਿਸ ਵੇਲੇ ਇਹਨਾਂ ਪਹਾੜੀ ਰਾਜਿਆਂ ਨੇ ਚੁਗਲੀਆਂ ਖਾਧੀਆਂ, ਮੁਗਲੀਆ ਦਰਬਾਰ ਨਾਲ ਅਨੰਦਪੁਰ ਸਾਹਿਬ ਦਾ ਵਿਗਾੜ ਪੈਦਾ ਹੋਇਆ, ਵਿਵਾਦ ਖੜਾ ਹੋਇਆ, ਉਸ ਵਿਵਾਦ ਦੇ ਵਿੱਚੋਂ ਫਿਰ ਕਹਿੰਦੇ ਖਾਲਸਾ ਸਤਿਗੁਰਾਂ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੰਘ ਸਾਜੇ, ਸਮੁੱਚੇ ਪੰਥ ਨੂੰ ਕਹਿੰਦੇ ਸੰਸਾਰ ਸਾਹਮਣੇ ਪ੍ਰਗਟ ਕੀਤਾ। ਕੌਣ ਕੌਣ ਸਿੰਘ ਆਪਦੇ ਆਪ ਨੂੰ ਪੇਸ਼ ਕਰ ਰਹੇ ਨੇ, ਕਿੱਥੋਂ ਕਿੱਥੋਂ ਇਹ ਆਏ ਨੇ, ਕਿਵੇਂ ਖਾਲਸਾ ਪੰਥ ਹੋਂਦ ਵਿੱਚ ਆਇਆ, ਖਾਲਸੇ ਦੀ ਉਤਪਤੀ ਦਾ ਇਹ ਪ੍ਰਸੰਗ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ। ਕੱਲ੍ਹ ਦੇ ਦੀਵਾਨਾਂ 'ਚ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕਰਕੇ ਆਪਣੇ ਪਾਵਨ ਦਰਬਾਰ ਦੀ ਸਾਰੀ ਸੇਵਾ ਆਪ ਲਈ ਹੈ। ਸਤਿਗੁਰੂ ਜੀ ਆਪ ਸਰਬੱਤ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਦਰ ਤੇ ਪ੍ਰਵਾਨ ਕਰਨ, ਸਭ ਦਾ ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣ, ਮਨੋ ਕਾਮਨਾਵਾਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰਨ ਕਰਕੇ ਨਿਵਾਜਣ। ਇਸੇ ਤਰ੍ਹਾਂ ਪਾਵਨ ਦਰਬਾਰ ਦੇ ਅੰਦਰ ਹਾਜ਼ਰੀਨ ਹੋਣ ਦੇ ਸੁਭਾਗ ਸਮੇਂ ਬਖਸ਼ਿਸ਼ ਕਰਕੇ ਨਿਵਾਜਦੇ ਰਹਿਣ ਜੀ। ਭੁੱਲ ਚੁੱਕ ਦੀ ਖਿਮਾ, ਰਹਿੰਦੀਆਂ ਵਿਚਾਰਾਂ ਅਗਲੇਰੇ ਦੀਵਾਨਾਂ 'ਚ ਗੁਰ ਫਤਿਹ ਸਵੀਕਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।